ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਮੌਕੇ ਸੰਗਤ ਨੂੰ ਸ੍ਰੀ ਸਾਹਿਬ ਦੇ ਦਰਸ਼ਨ ਕਰਵਾਏ ਗਏ, ਜੋ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨਵਾਬ ਸ਼ੇਰ ਮੁਹੰਮਦ ਖਾਂ ਮਾਲੇਰਕੋਟਲਾ ਨੂੰ ਤੋਹਫੇ ਵਜੋਂ ਭੇਟ ਕੀਤੀ ਸੀ। ਉਹਨਾਂ ਤੋਂ ਬਾਅਦ ਉਹਨਾਂ ਦੀ ਆਖਰੀ ਬੇਗਮ ਬੇਗਮ ਮੁਨੱਬਰ ਉਨ ਨਿਸ਼ਾ ਸ੍ਰੀ ਸਾਹਿਬ ਦੀ ਦੇਖ ਰੇਖ ਕਰਦੇ ਰਹੇ, ਜੋ ਕਿ ਹੁਣ ਦੁਨੀਆ ਤੋਂ ਰੁਖਸਤ ਹੋ ਚੁੱਕੇ ਹਨ। ਉਹਨਾਂ ਨੇ ਆਪਣੇ ਜੀਵਨੀ ਵਿੱਚ ਹੀ ਸ੍ਰੀ ਸਾਹਿਬ ਦੀ ਦੇਖ ਰੇਖ ਲਈ ਆਪਣੇ ਸੈਕਟਰੀ ਮੂੰ ਮਹਿਮੂਦ ਸਰਹਿੰਦੀ ਗੇਟ ਮਾਲੇਰਕੋਟਲਾ ਦੀ ਤਿੰਨ ਮੈਂਬਰੀ ਕਮੇਟੀ ਕਮਲਜੀਤ ਸਿੰਘ ਬੋਪਾਰਾਏ, ਹਰਪ੍ਰੀਤ ਸਿੰਘ ਸਿੱਧੂ ਨੂੰ ਜ਼ਿੰਮੇਵਾਰੀ ਸੰਭਾਲ ਦਿੱਤੀ ਸੀ, ਜੋ ਕਿ ਹੁਣ ਤੱਕ ਸ੍ਰੀ ਸਾਹਿਬ ਦੀ ਦੇਖ ਰੇਖ ਕਰਦੇ ਆ ਰਹੇ ਹਨ। ਇਸ ਸ੍ਰੀ ਸਾਹਿਬ ਨੂੰ ਦੀਵਾਨ ਟੋਡਰ ਮੱਲ ਹਵੇਲੀ ਅਤੇ ਮੂੰ ਮਹਿਮੂਦ ਨੇ ਐਸਐਸਪੀ ਸਾਹਿਬ ਮਲੇਰਕੋਟਲਾ ਤੋਂ ਪਰਮਿਸ਼ਨ ਲੈ ਕੇ ਸ੍ਰੀ ਫਤਿਹਗੜ੍ਹ ਸਾਹਿਬ ਦੀਵਾਨ ਟੋਡਰ ਮੱਲ ਹਵੇਲੀ ਵਿੱਚ ਸੰਗਤ ਦੇ ਦਰਸ਼ਨਾਂ ਲਈ ਪਾਲਕੀ ਨੂੰ ਸਜਾ ਕੇ ਤੇ ਪਵਿੱਤਰਤਾ ਦਾ ਧਿਆਨ ਰੱਖਦੇ ਹੋਏ ਲਿਜਾਇਆ ਗਿਆ। ਫਿਰ ਚਾਰ ਦਿਨਾਂ ਬਾਅਦ ਉਸੀ ਪਾਲਕੀ ਨੂੰ ਸਜਾ ਕੇ ਤੇ ਪਵਿੱਤਰਤਾ ਦਾ ਧਿਆਨ ਰੱਖਦੇ ਹੋਏ ਸ੍ਰੀ ਸਾਹਿਬ ਨੂੰ ਵਾਪਸ ਮਲੇਰਕੋਟਲਾ ਹੀ ਆਪਣੇ ਸਥਾਨ ਤੇ ਸੁਸ਼ੋਭਿਤ ਕੀਤਾ ਗਿਆ। ਇਸ ਮੌਕੇ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਦੇ ਮੈਂਬਰ ਗੁਰਜਿੰਦਰ ਸਿੰਘ ਛੰਨਾ ਨੇ ਦੱਸਿਆ ਕਿ ਪਹਿਲਾਂ ਵੀ ਸ੍ਰੀ ਸਾਹਿਬ ਨੂੰ ਸ੍ਰੀ ਗੁਰਦੁਆਰਾ ਸਾਹਿਬ ਫਤਿਹਗੜ੍ਹ ਵਿਖੇ ਲਿਜਾਇਆ ਗਿਆ ਸੀ, ਪਰ ਪਹਿਲਾਂ ਇੱਕ ਦਿਨ ਹੀ ਸੰਗਤਾਂ ਦੇ ਦਰਸ਼ਨ ਹੋਏ ਸਨ। ਅਸੀਂ ਭਾਗਾਂ ਵਾਲੇ ਹਾਂ ਕਿ ਸਾਡੀ ਦੇਖ ਰੇਖ ਵਿੱਚ ਸ੍ਰੀ ਸਾਹਿਬ ਨੂੰ ਚਾਰ ਦਿਨਾਂ ਲਈ ਦੀਵਾਨ ਟੋਡਰ ਮੱਲ ਹਵੇਲੀ ਵਿੱਚ ਸੰਗਤਾਂ ਦੇ ਦਰਸ਼ਨਾਂ ਲਈ ਲਿਜਾਇਆ ਗਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਦਿੱਤੀ ਇਹ ਨਿਸ਼ਾਨੀ ਮੁਸਲਿਮ ਭਰਾਵਾਂ ਅਤੇ ਸਿੱਖ ਭਰਾਵਾਂ ਲਈ ਸਾਂਝਾ ਦਰਸਾਉਂਦੀ ਹੈ ਅਤੇ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਸਾਂਝਾ ਸਦੀਆਂ ਪੁਰਾਣੀ ਚੱਲਦੀ ਰਹੇ। ਇਸ ਦੇ ਨਾਲ ਹੀ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਦੇ ਪ੍ਰਧਾਨ ਲਖਵਿੰਦਰ ਸਿੰਘ ਕਾਨੇਕੇ, ਗੁਰਜਿੰਦਰ ਸਿੰਘ ਛੰਨਾ ਮੈਂਬਰ ਅਤੇ ਮੈਂਬਰ ਸੁਖਵਿੰਦਰ ਸਿੰਘ ਢਿੱਲੋਂ ਨੇ ਮਾਲੇਰਕੋਟਲਾ ਪਹੁੰਚ ਕੇ ਪੱਤਰਕਾਰ ਦਿਲਦਾਰ ਹੁਸੈਨ ਅਤੇ ਡਾਕਟਰ ਭੁਪਿੰਦਰ ਸਿੰਘ ਢਿੱਲੋਂ ਦਾ ਸਰੋਪਾ ਪਾ ਕੇ ਸਨਮਾਨ ਕੀਤਾ। ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਅਤੇ ਕਮੈਂਟ ਕਰੋ ਤਾਂ ਕਿ ਤੁਹਾਡੇ ਤੱਕ ਨਵੀਆਂ ਨਵੀਆਂ ਖਬਰਾਂ ਪਹੁੰਚਾਈਆਂ ਜਾ ਸਕਣ। Reporting Dildar Hussain, D G news Malerkotla.
ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਜਿੰਦਰ ਸਿੰਘ ਹੈ ਜੀ। ਮੈਂ ਦੀਵਾਨ ਟੋਡਰਮੱਲ ਫਾਊਂਡੇਸ਼ਨ ਪੰਜਾਬ ਦਾ ਮੈਂਬਰ ਹਾਂ ਤੇ ਅਸੀਂ ਬਹੁਤ ਅੱਜ ਅੱਛਾ ਦਿਨ ਮੰਨਦੇ ਹਾਂ, ਜੋ ਨਵਾਬ ਮਲੇਰਕੋਟਲਾ ਸਾਹਿਬ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਹ, ਸ੍ਰੀ ਸਾਹਿਬ ਭੇਟ ਕੀਤੀ ਸੀ। ਉਹਨੂੰ ਅਸੀਂ ਦਰਸ਼ਨਾਂ ਲਈ ਫਤਿਹਗੜ੍ਹ ਸਾਹਿਬ ਵਾਸਤੇ ਲੈ ਕੇ ਗਏ ਸੀ। ਉਹ ਪਹਿਲਾਂ ਵੀ ਗਈ, ਉਹ ਇੱਕ ਦਿਨ ਵਾਸਤੇ ਗਈ ਸੀ। ਉਹਦੇ ਨਾਲੋਂ ਵਡਭਾਗੇ ਹਾਂ ਅਸੀਂ, ਜਿਹੜੀ ਸਾਨੂੰ ਸੰਗਤ ਦੇ ਦਰਸ਼ਨ ਕਰਾਉਣ ਲਈ ਚਾਰ ਦਿਨ ਵੀ ਹਵੇਲੀ 'ਚ ਦਰਸ਼ਨ ਕਰਾਉਣ ਦਾ ਸਮਾਂ ਸਾਨੂੰ ਸੁਭਾਗ ਹੋਇਆ, ਵੀ ਬਹੁਤ ਅਸੀਂ ਚੰਗਾ ਮੰਨਦੇ ਹਾਂ ਇਹਨੂੰ, ਵੀ ਸਾਡੇ ਵਾਸਤੇ ਬੜੀ ਭਾਗਾਂ ਵਾਲੀ ਗੱਲ ਹੈ ਵੀ ਜਿਹੜੀ ਗੁਰੂ ਸਾਹਿਬ ਨੇ ਸ੍ਰੀ ਸਾਹਿਬ ਭੇਟ ਕੀਤੀ ਸੀ, ਸੰਗਤ ਦੇ ਦਰਸ਼ਨ ਕਰਵਾਏ ਉਹਦੇ। ਅੱਜ ਅਸੀਂ ਦੁਬਾਰਾ ਉਹਨਾਂ ਦੇ ਨਿੱਜੀ ਸਥਾਨ ਤੇ ਪਹੁੰਚੇ ਹਾਂ ਲੈ ਕੇ, ਉਹਨਾਂ ਨੂੰ ਸ਼ੋਭਿਤ ਕਰਤਾ ਉਹਨਾਂ ਦੇ ਸਥਾਨ ਤੇ। ਅਸੀਂ ਮਹਿਬੂਬ ਜੀ ਦਾ, ਸਾਰੀ ਟੀਮ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੜੇ ਉਹ ਸੇਫ ਜਗ੍ਹਾ ਤੇ ਉਹਨਾਂ ਦਾ ਸਾਰਾ ਟਰਸਟ ਬਣਿਆ ਹੋਇਆ ਹੈ, ਉਹਨੂੰ ਸਾਂਭ ਸੰਭਾਲ ਵਾਸਤੇ ਸ੍ਰੀ ਸਾਹਿਬ ਨੂੰ ਬੜੀ ਅੱਛੀ ਦੇਖ ਰੇਖ ਨਾਲ ਉਹ ਸੰਭਾਲ ਰਹੇ ਆ।
ਸਰ, ਤੁਹਾਨੂੰ ਐਂ ਲੱਗਦਾ ਕਿ ਸ੍ਰੀ ਸਾਹਿਬ ਨੂੰ ਕਿਸੇ ਹੋਰ ਸ੍ਰੀ ਗੁਰਦੁਆਰੇ ਵਿੱਚ ਦਿਖਾਇਆ ਜਾਂਦਾ ਜਾਂਦਾ ਜਾਂਦਾ
ਹਾਂ ਜੀ, ਬਹੁਤ ਚੰਗਾ। ਇਹ ਇਹ ਗੁਰੂ ਸਾਹਿਬ ਦੀਆਂ ਉਹ ਦਿੱਤੀਆਂ ਹੋਈਆਂ ਬਖਸ਼ਿਸ਼ਾਂ ਨੇ। ਇਹਨਾਂ ਨੂੰ ਅਸੀਂ ਵੀ ਅੱਗੇ ਤੋਂ ਇਹਨੂੰ ਐਕਟੀਵਿਟੀ ਕਰਦੇ ਰਹਾਂਗੇ ਹੋਰ ਵੀ ਸਥਾਨਾਂ ਤੇ, ਜੇ ਸਾਨੂੰ ਵਾਹਿਗੁਰੂ ਕਿਰਪਾ ਕਰੇ ਹਨਾ, ਅਸੀਂ ਇਹਨੂੰ ਲੈ ਕੇ ਜਾਵਾਂਗੇ। ਹੋਰ ਵੀ ਸੰਗਤਾਂ, ਆਪਾਂ ਤਾਂ ਕਹਿੰਦੇ ਆ ਵੀ ਇਹਨੂੰ ਬੜਾ ਚੰਗਾ ਉਹ ਆ, ਜੇ ਕੋਈ ਦਰਸ਼ਨਾਂ ਲਈ ਕਿਤੇ ਜਾ ਸਕੇ।
ਸਰ, ਤੁਹਾਨੂੰ ਇਹ ਲੱਗਦਾ ਕਿ ਇਸ ਵਿੱਚ ਸਿੱਖਾਂ ਦੀ ਤੇ ਮੁਸਲਿਮ ਭਾਈਚਾਰੇ ਦੀ ਸਾਂਝ ਦਰਸਾਈ ਜਾਂਦੀ ਹੈ?
ਬਹੁਤ ਹੈ ਜੀ, ਹਾਂ, ਬ- ਅਸੀਂ ਭਾਈ ਭਾਈ ਹਾਂ, ਵੀ ਦੀ ਸਿੱਖ ਮੁਸਲਮ ਏਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਹਾਂ ਸਰ, ਕੀ ਨਾਮ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਮਹਿਮੂਦ, ਸੈਕਟਰੀ ਰਾਜਮਾਤਾ ਮੁਨੱਵਰ ਨਿਸਾ ਬੇਗਮ,
ਸਰ ਸਰ, ਜਿਹੜੀ ਅੱਜ ਸ੍ਰੀ ਸਾਹਿਬ ਸਮਾਪਤ ਉਰੇ ਵਾਪਸ ਪਹੁੰਚੀ ਹੈ, ਇਹਨਾਂ ਬਾਰੇ ਕੀ ਕਹੋ?
ਮਲੇਰਕੋਟਲਾ। ਦੇਖੋ ਜੀ, ਇਹ ਵਾਪਸ ਤਾਂ ਆਣੀ ਸੀ ਤੇ ਕਿਉਂਕਿ ਸਾਨੂੰ ਹੁਕਮ ਹੁਕਮ ਲੱਗਿਆ ਉਧਰੋਂ ਦੀਵਾਨ ਟੋਡਰਮਲ ਫਾਊਂਡੇਸ਼ਨ ਵਿਰਾਸਤੀ ਜੋ ਹਵੇਲੀ ਹੈਗੀ ਨਾ, ਤੇ ਉਹਦੇ ਜਿਹੜੇ ਪ੍ਰਧਾਨ ਹੈਗੇ ਆਪਣੇ ਸਰਦਾਰ ਲਖਵਿੰਦਰ ਸਿੰਘ ਦੀ ਤੇ ਨਾਲ ਸੰਗਤਾਂ ਜਿਹੜੇ ਵੀ ਨਾਲ ਜੁੜੇ ਉਹਨਾਂ ਦੇ ਮੈਂਬਰ ਸਾਹਿਬਾਨ, ਤੇ ਉਹਨਾਂ ਵੱਲੋਂ ਸਾਨੂੰ ਹੁਕਮ ਲੱਗਿਆ ਸੀ ਕਿ ਇੱਥੇ ਦੀਵਾਨ ਟੋਡਰਮਲ ਹਵੇਲੀ ਇੱਥੇ ਸੰਗਤਾਂ ਦੇ ਦਰਸ਼ਨਾਂ ਵਾਸਤੇ ਸ੍ਰੀ ਸਾਹਿਬ ਲੈ ਕੇ ਆਣੀ ਹੈ। ਤੇ ਅਸੀਂ ਉਹਨਾਂ ਦਾ ਸੱਦਾ ਤਾਂ ਕਿਸੇ ਹਾਲ ਹਾਲ ਦੇ ਵਿੱਚ ਅਸੀਂ ਟਾਲ ਹੀ ਨਹੀਂ ਸਕਦੇ, ਕਿਉਂਕਿ ਸਾਡੇ ਨਾਲ ਸ਼ੁਰੂ ਤੇ ਬੇਗਮ ਸਾਹਿਬ ਦੇ ਨਾਲ ਵੀ ਬਹੁਤ ਅੱਛੇ ਢੰਗ ਨਾਲ ਤੇ ਉਹਨਾਂ ਨੇ ਹਰ ਤਰ੍ਹਾਂ ਨਾਲ ਬੇਗਮ ਸਾਹਿਬ ਦੀ ਹੈਲਪ ਕਰਦੇ ਆਏ ਨੇ ਸ਼ੁਰੂ ਤੋਂ ਹੀ ਬੇਗਮ ਸਾਹਿਬ ਦੀ ਜ਼ਿੰਦਗੀ ਦੇ ਵਿੱਚ ਹੀ। ਤੇ ਆ ਕੇ ਲਖਵਿੰਦਰ ਜੀ ਤੇ ਹੋਰ ਨਾਲ ਉਹਨਾਂ ਦੇ ਸੱਜਣ ਸਾਹਿਬਾਨ ਜੋ ਵੀ ਤੇ ਆ ਕੇ ਬੇਗਮ ਸਾਹਿਬ ਦਾ ਦੁੱਖ ਸੁੱਖ ਪੁੱਛ ਕੇ ਜਾਂਦੇ ਸੀ। ਸੋ ਸਾਨੂੰ ਹੁਕਮ ਲੱਗਿਆ ਤੇ ਅਸੀਂ ਲੈ ਕੇ ਗਏ। ਸਾਨੂੰ ਬੜੀ ਸ਼ਾਨੋ ਸ਼ੌਕਤ ਨਾਲ ਉੱਥੇ ਅਸੀਂ ਪਹੁੰਚਾਈ ਤੇ ਸਾਨੂੰ ਬੜਾ ਮਾਣ ਇੱਜ਼ਤ ਬਖਸ਼ਿਆ ਉਹਨਾਂ ਨੇ। ਤੇ ਉਹ ਜਿਹੜੀ ਦੀਵਾਨ ਟੋਡਰਮਲ ਹਵੇਲੀ ਹੈ, ਉਹ ਉਹਨੂੰ ਸਿਰੇ ਚੜ੍ਹਾਉਣ ਦੇ ਵਿੱਚ ਦੀਵਾਨ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਪੰਜਾਬ, ਜਿਹਦੇ ਪ੍ਰਧਾਨ ਲਖਵਿੰਦਰ ਜੀ ਨੇ ਤੇ ਬਾਕੀ ਸਾਰੀਆਂ ਸੰਗਤਾਂ ਤੇ ਬਾਕੀ ਜਥੇਬੰਦੀਆਂ ਜੋ ਵੀ ਥੇ ਐਸਜੀਪੀਸੀ ਤੇ ਇਸ ਤੋਂ ਇਲਾਵਾ ਸਰਕਾਰ ਦਾ ਸਾਥ ਲੈ ਕੇ ਉਹਨਾਂ ਦੇ ਰਸਤੇ ਦੇ ਵਿੱਚ ਬਹੁਤ ਸਾਰੀਆਂ ਮੁਸੀਬਤਾਂ ਵੀ ਆਈਆਂ, ਬਹੁਤ ਰੁਕਾਵਟਾਂ ਆਈਆਂ, ਮਗਰ ਉਹ ਰੁਕਾਵਟਾਂ ਨੂੰ ਨਾ ਦੇਖਦੇ ਹੋਏ ਤੋਂ ਕਿਸੇ ਚੀਜ਼ ਤੋਂ ਘਬਰਾਏ ਨਹੀਂ। ਅੱਜ ਉਹਨੂੰ ਹਵੇਲੀ ਨੂੰ ਐਸਾ ਮਤਲਬ ਸ਼ਾਨੋ ਸ਼ੌਕਤ ਨਾਲ ਬਣਾਇਆ ਜਾ ਰਿਹਾ ਜਿਸ ਤਰ੍ਹਾਂ ਦੇ ਪਹਿਲੇ ਸੀ। ਉਹਦੀ ਪੇਂਟਿੰਗ ਉਹਨਾਂ ਨੇ ਕਿਸ ਤਰ੍ਹਾਂ ਕਲੈਕਟ ਕੀਤੀ, ਇੰਗਲੈਂਡ ਦੇ ਮਿਊਜ਼ੀਅਮ ਦੇ ਵਿੱਚੋਂ ਲੈ ਕੇ ਆਏ, ਲਿਆ ਕੇ ਉਹਨਾਂ ਨੇ ਉੱਥੇ ਉਸੇ ਤਰ੍ਹਾਂ ਦੀ ਜਿਹੜੇ ਕਿ ਕਾਰੀਗਰ ਮੰਗਵਾਏ, ਹਰ ਤਰ੍ਹਾਂ ਦਾ ਜੋ ਵੀ ਇੰਜੀਨੀਅਰ ਵਗੈਰਾ ਸਾਰਿਆਂ ਨੇ ਰਿਸਰਚ ਕਰਕੇ ਉਹਦਾ ਕੰਮ ਸ਼ੁਰੂ ਕੀਤਾ ਔਰ ਬਹੁਤ ਜਲਦ ਉਹ ਅਸਲੀ ਹਾਲਤ ਦੇ ਵਿੱਚ ਲੈ ਆਉਣਗੇ।
ਤੇ ਬਾਕੀ ਸਾਨੂੰ ਜੋ ਸੱਦਾ ਪੱਤਰ ਦਿੱਤਾ ਗਿਆ ਤੇ ਮੈਂ ਆਪਣੇ ਦੀਵਾਨ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਸਾਰੇ ਮੈਂਬਰ ਸਾਹਿਬਾਨ ਦਾ ਸ਼ੁਕਰੀਆ ਅਦਾ ਕਰਦਾ ਤੇ ਇਹਨਾਂ ਨੇ ਜੋ ਵੀ ਕੀਤਾ। ਸਾਨੂੰ ਜਦੋਂ ਜਦੋਂ ਵੀ ਇਹ ਹੁਕਮ ਨ- ਜਾਰੀ ਕਰਨਗੇ ਤੇ ਅਸੀਂ ਉੱਥੇ ਜਦੀ ਪਹੁੰਚ ਪਹੁੰਚਾਂਗੇ ਔਰ ਪਹੁੰਚ ਕੇ ਇਹਨਾਂ ਦਾ ਹੁਕਮ ਸਿਰ ਮੱਥੇ ਤੇ।